ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਰਾਜਵੰਤ ਸਿੰਘ ਜੀ ਘੁੱਲੀ।
ਬੋਲੇ ਸੋ ਨਿਹਾਲ।
ਆਓ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ, ਰਹਿਮਤਾਂ ਦੇ ਖਜ਼ਾਨੇ ਚੋਂ ਕਿਣਕਾ ਸਾਡੀ ਤੁਹਾਡੀ ਝੋਲੀ ਪਾ ਕਰਕੇ ਨਿਵਾਜਣਾ ਕੀਤਾ ਹੈ। ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਤਸੰਗਤ ਰੂਪੀ ਅਮੋਲਕ ਘੜੀਆਂ ਦੀ ਬਖਸ਼ਿਸ਼ ਹੋਈ ਹੈ। ਪੂਰਬਲੇ ਸਮੇਂ ਦਾ ਬੀਜਿਆ ਹੋਇਆ ਕੋਈ ਪੁੰਨ ਰੂਪੀ ਬੀਜ ਅੰਕੁਰ ਬਣ ਕੇ ਪ੍ਰਗਟ ਹੋਏ। ਜਨਮਾਂ ਜਨਮਾਂਤਰਾਂ ਦੀ ਸੁੱਤੀ ਕਿਸਮਤ ਜਾਗਰਤ ਹੋਈ ਹੈ। ਸਤਿਗੁਰਾਂ ਦੇ ਪਾਵਨ ਚਰਨਾਂ ਦਾ ਆਨੰਦ, ਸਤਸੰਗਤ ਦੀਆਂ ਘੜੀਆਂ ਦੀ ਪ੍ਰਾਪਤੀ ਹੋਈ ਹੈ। ਸੋ ਆਓ, ਇਸ ਮਹਾਨ ਸਮੇਂ ਤੋਂ ਜੀਵਨ ਦਾ ਮਹਾਨ ਲਾਹਾ ਲਈਏ। ਜਿੱਥੇ ਸਤਿਗੁਰਾਂ ਦੇ ਪਾਵਨ ਗੋਦ ਦਾ ਆਨੰਦ ਮਾਣ ਰਹੇ ਹਾਂ, ਉੱਥੇ ਸਤਿਪੁਰਖਾਂ ਦੀ ਸੰਗਤ ਦਾ ਆਨੰਦ ਮਾਣ ਰਹੇ ਹਾਂ। ਬਾਬਾ ਜਗਜੀਤ ਸਿੰਘ ਜੀ ਦਾ ਵੱਡਾ ਉਪਰਾਲਾ, ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੇ ਮਹਾਂਵਾਕਾਂ ਦੇ ਅਨੁਸਾਰ। ਪੂਰਬ ਕਰ ਅੰਤਰ ਭੇਟਿਓ ਪੁੱਤ ਰਸ ਵੈਰਾਗੀ ਮਿਟਿਓ ਅੰਧੇਰ। ਮਹਾਰਾਜ ਜੀ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਜੋ ਗੁਰ ਚਰਨੀ ਸਿੱਖ ਪੜਦੇ। ਕਿਸੇ ਨੂੰ ਧਨ ਦੌਲਤ ਦੀ ਪ੍ਰਾਪਤੀ ਹੋ ਜੇ, ਕੋਈ ਅਹੁਦਾ ਰੁਤਬਾ ਮਿਲ ਜਾਏ। ਮਹਾਰਾਜ ਕਹਿੰਦੇ ਹੋਣਗੇ ਬੜੇ ਭਾਗਾਂ ਵਾਲੇ। ਇਹ ਕਿਹੜੀ ਗੱਲ ਹੈ? ਅਸਲ ਵਿੱਚ ਮਾੜੇ ਕਰਮਾਂ ਵਾਲਾ ਉਹ ਹੈ, ਮਾੜੇ ਭਾਗਾਂ ਉਹਨਾਂ ਦਾ ਸੰਸਾਰ ਤੋਂ ਜਿੰਨਾ ਸਮਾਂ ਜਿਨ੍ਹਾਂ ਨੂੰ ਆਉਂਦਾ ਆ ਗਿਆ, ਜਿਨ੍ਹਾਂ ਨੂੰ ਨਹੀਂ ਆਇਆ।
ਹਾਂਜੀ ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਹੋਰ ਠੀਕ ਹੈ ਜੀ।
ਹੋਰ ਵਧੀਆ। ਹੋਰ ਜੀ, ਵਧੀਆ ਜੀ, ਵਧੀਆ। ਹੋਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਹੋਰ ਸੁਣਾਓ।
ਉਹਨਾਂ ਦੀਆਂ ਬਖਸ਼ਿਸ਼ਾਂ ਦਾ ਆਨੰਦ ਜਿਨ੍ਹਾਂ ਨੇ ਲਿਆ, ਉਹਨਾਂ ਰੂਹਾਂ ਨੂੰ ਯਾਦ ਕਰ ਰਹੇ ਹਾਂ। ਬਾਬਾ ਸ਼੍ਰੀ ਚੰਦਰ ਮਹਾਰਾਜ ਕਿੰਨਿਆਂ ਦਾ ਭਲਾ ਕੀਤਾ ਆਪਣੇ ਜੀਵਨ ਦੇ ਵਿੱਚ। ਉਸ ਨਗਰ ਦੇ ਵਿੱਚ ਪਹਿਲੇ ਇੱਕ ਜੋਗੀਆਂ ਦਾ ਡੇਰਾ ਸੀ, ਸਤਿ ਰਹਿੰਦੇ ਸੀ ਕੋਈ। ਜਦੋਂ ਪਤਾ ਲੱਗਿਆ ਨਾ ਇੱਥੇ ਕੋਈ ਰਿਸ਼ੀ ਆਇਆ ਹੈ, ਕੋਈ ਮਹਾਤਮਾ ਆਇਆ ਹੈ, ਫਰਜ਼ ਤੇ ਬਣਦਾ ਸੀ ਸਤਿਕਾਰ ਕਰੇ ਭਗਵਾਨ ਸ਼੍ਰੀ ਚੰਦਰ ਜੀ ਦਾ। ਗੁੜਾਂ ਦੀ ਸਾਂਝ ਬਣਾ।